ਕੀ ਨਾਮ ਤੁਹਾਡਾ?
ਮੇਰਾ ਨਾਮ ਨਵਜੋਤ ਸਿੰਘ ਹੈ ਜੀ।
ਨਵਜੋਤ ਸਿੰਘ ਜੀ, ਜੋ ਜਾਣਕਾਰੀ ਅਸੀਂ ਕੰਪੀਟੀਸ਼ਨ ਦੇ ਵਿੱਚ ਆਏ ਹਾਂ ਬੱਚਿਆਂ ਨੂੰ ਲੈ ਕੇ, ਕੀ ਕਹਿਣਾ ਤੁਹਾਡਾ?
ਜੀ, ਮੇਰੀ ਬੇਟੀ ਗੁਰਨਵਰੀਤ ਕੌਰ ਹੈ ਜੀ, ਸੈਕਰਡ ਹਾਰਟ ਸਕੂਲ ਦੇ ਵਿੱਚ ਹੈ, ਥਰਡ ਗ੍ਰੇਡ ਚੋਂ। ਫਸਟ ਟਾਈਮ ਕੰਪੀਟੀਸ਼ਨ ਦੇ ਵਿੱਚ ਪਾਰਟਿਸਿਪੇਟ ਕਰ ਰਹੀ ਹੈ ਤੇ ਮੈਂ ਕਾਫੀ ਖੁਸ਼ ਹਾਂ ਜੀ ਬੱਚਿਆਂ ਦੀ ਪ੍ਰੋਗਰੈਸ ਦੇਖ ਕੇ। ਤੇ ਬੰਦੂ ਮਨੀਸ਼ ਸਰ ਜਿਹੜੇ ਇੰਚਾਰਜ ਨੇ, ਉਹ ਵੀ ਕਾਫੀ ਅੱਛੀ ਪਰਫਾਰਮੈਂਸ ਦੇ ਰਹੇ ਬੱਚਿਆਂ ਨੂੰ ਲੈ ਕੇ, even though they are trying hard we performance wise and ability ਬੱਚਿਆਂ ਦੀ ਬੂਸਟ ਅਪ ਹੋ ਰਹੀ ਹੈ ਕਾਫੀ, ਇਨਕਲੂਡਿੰਗ ਦਿਸ ਗੇਮ ਫੰਕਸ਼ਨ ਹੋ ਰਿਹਾ, ਜ਼ੋਨਲ ਫੰਕਸ਼ਨ ਹੈ, ਇਹਦੇ ਬਾਅਦ ਡਿਸਟ੍ਰਿਕਟਸ ਹੋਣਗੇ ਜੀ ਜਿਹੜੇ ਵੀ ਆ। Thankful to district sports ਅਫਸਰ ਜਿਨ੍ਹਾਂ ਨੇ ਓਪਰਚੁਨਿਟੀ ਦਿੱਤੀ ਬੱਚਿਆਂ ਨੂੰ ਇੰਨਾ ਸਭ ਕੁਝ ਖੇਡਣ ਦੀ, ਐਂਡ ਮਾਨਯੋਗ ਪੰਜਾਬ ਸਰਕਾਰ ਦੀ।
ਗੇਮ ਨੂੰ ਲੈ ਕੇ ਬੱਚਿਆਂ ਨੂੰ ਤੁਸੀਂ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਗੇਮ ਨੂੰ ਲੈ ਕੇ ਮੈਂ ਬੱਚਿਆਂ ਨੂੰ ਇਹ ਸੰਦੇਸ਼ ਦੇਣਾ ਚਾਹੁੰਦਾ ਜੀ, ਦੇਖੋ, ਆਪਣੇ ਸਾਰੇ ਬੱਚੇ ਆਪਣੇ ਅੱਜ ਕੱਲ੍ਹ ਦੇ ਰੁਝਾਨਾਂ ਦੇ ਵਿੱਚ ਬਹੁਤ ਬਿਜ਼ੀ ਨੇ। ਥੋੜ੍ਹਾ ਬਹੁਤ ਟਾਈਮ ਕੱਢ ਕੇ ਆਪਣੀ ਸਿਹਤ ਵੱਲ ਵੀ ਧਿਆਨ ਦਿਓ। ਮੈਂਟਲੀ ਗਰੋ ਅਪ ਕਰਨ ਨਾਲੋਂ ਫਿਜ਼ੀਕਲੀ ਗਰੋ ਅਪ ਕਰਨਾ ਵੀ ਬਹੁਤ ਜ਼ਰੂਰੀ ਆ। ਅੱਗੇ ਕੰਪੀਟੀਸ਼ਨ ਬਹੁਤ ਟਫ ਹੋ ਰਿਹਾ। ਬੱਚੋ, ਘਰੋਂ ਬਾਹਰ ਨਿਕਲੋ ਤੇ ਆਪਣੇ ਆਪ ਨੂੰ ਪਛਾਣੋ, ਆਪਣੀ ਐਬਿਲਿਟੀ ਨੂੰ ਬੂਸਟ ਅਪ ਕਰੋ। ਅਗਲਾ ਆਉਣ ਵਾਲਾ ਸਮਾਂ ਤੁਹਾਡਾ ਹੀ ਹੈ।
नहीं कर रहे हैं, ये कर रहे हैं ताकि आपको 50 मीटर फाइनल, ठीक है, फ्री है। तो आपको अभी हीट है फाइव राउंड, ठीक है, फाइव राउंड ही है। आप में से बेस्ट थ्री, फाइव राउंड है, फर्स्ट, सेकंड, थर्ड is second only. Ready? अभी ready? In position. अभी अभी cross power, cross power. Ready? In position.
Sir, ਮੇਰਾ ਨਾਮ ਰਮਨਦੀਪ ਕੌਰ।
ਅੱਜ ਦੇ ਕੰਪੀਟੀਸ਼ਨ ਦੇ ਵਿੱਚ ਆਏ ਹੋ, ਕੀ ਕਹਿਣਾ ਚਾਹੋਗੇ?
ਸਾਨੂੰ ਬਹੁਤ ਖੁਸ਼ੀ ਹੋ ਰਹੀ ਹੈ ਕਿ ਸਾਡਾ ਬੱਚਾ ਫਸਟ ਟਾਈਮ ਪਾਰਟਿਸਿਪੇਟ ਕਰ ਰਿਹਾ ਹੈ। ਸਾਨੂੰ ਇਹ ਹੈ ਕਿ ਸਾਡਾ ਬੱਚਾ ਹੋਰ ਵੀ ਅੱਗੇ ਜਾਵੇ। ਬਹੁਤ ਖੁਸ਼ ਹਾਂ ਅਸੀਂ। ਹਾਂਜੀ ਸਰ, ਸਾਨੂੰ ਬਹੁਤ ਖੁਸ਼ੀ ਹੋ ਰਹੀ ਹੈ ਕਿ ਸਾਡਾ ਬੱਚਾ ਪਾਰਟਿਸਿਪੇਟ ਕਰ ਰਿਹਾ ਹੈ ਔਰ ਸਰ ਵੀ ਵਧੀਆ ਸਪੋਰਟ ਕਰ ਰਹੇ ਆ, ਵਧੀਆ ਟ੍ਰੇਨਿੰਗ ਦੇ ਰਹੇ ਆ ਔਰ ਸਾਨੂੰ ਇਹ ਹੈ ਕਿ ਸਾਡਾ ਬੱਚਾ ਹੋਰ ਵੀ ਅੱਗੇ ਜਾਵੇ, ਅੱਗੇ ਸਟੇਟ ਲੈਵਲ ਤੇ ਔਰ ਅੱਗੇ ਜਾ ਕੇ ਹੋਰ ਵੀ ਤਰੱਕੀ ਕਰੇ। ਅਸੀਂ ਬਹੁਤ ਖੁਸ਼ ਹਾਂ ਇਸ।
ਕੀ ਨਾਮ ਤੁਹਾਡਾ?
ਸਰ, ਮੇਰਾ ਨਾਮ ਪੱਲਵੀ ਹੈ।
ਅੱਜ ਇੱਥੇ ਕੰਪੀਟੀਸ਼ਨ ਦੇ ਵਿੱਚ ਆਏ ਹੋ, ਕੀ ਕਹਿਣਾ ਚਾਹੋਗੇ?
ਸਰ, ਬਸ ਇਹ ਕਹਿਣਾ ਚਾਹੁੰਦੀ ਕਿ ਮੇਰਾ ਬੇਟਾ ਫਸਟ ਟਾਈਮ ਕੰਪੀਟੀਸ਼ਨ ਕਰ ਰਿਹਾ ਹੈ ਰੇਸ ਵਿੱਚ ਔਰ ਮੈਂ ਚਾਹੁੰਦੀ ਕਿ ਹੋਰ ਅੱਗੇ ਵਧੇ ਔਰ ਸਰ ਦਾ ਬਹੁਤ ਸਪੋਰਟ ਹੈ, ਬਹੁਤ ਐਫਰਟ ਲਗਾ ਰਹੇ ਨੇ ਔਰ ਗਾਈਡੈਂਸ ਵੀ ਬਹੁਤ ਅੱਛੀ ਹੈ, ਸਕਿੱਲਸ ਵੀ ਬਹੁਤ ਅੱਛੇ ਨੇ ਸਰ ਦੇ ਔਰ ਬਸ ਇੱਦਾਂ ਸਾਰੇ ਬੱਚੇ ਅੱਗੇ ਵਧਦੇ ਰਹਿਣ।
SKATING ਦੇ ਬੱਚਾ ਪਹਿਲੀ ਵਾਰ ਭਾਗ ਲੈ ਰਿਹਾ, ਕੀ ਮਹਿਸੂਸ ਕਰ ਰਿਹਾ, ਕੀ ਲੱਗਦਾ?
ਸਰ, ਥੋੜ੍ਹੇ ਨਰਵਸ ਹੈ, ਪਰ ਕੋਈ ਨਹੀਂ, ਫਸਟ ਟਾਈਮ ਲੈ ਰਿਹਾ। ਆਪਾਂ ਹੋਰ ਅੱਗੇ ਹੋਰ ਵਧਾਂਗੇ, ਹੋਰ ਵਧੀਆ ਉਹਨਾਂ ਨੂੰ ਐਫਰਟ ਦਵਾਵਾਂਗੇ ਔਰ ਬਹੁਤ ਅੱਛਾ ਆਪਾਂ ਨੂੰ ਅੱਗੇ ਲੈ ਕੇ ਜਾਵਾਂਗੇ, ਨੈਸ਼ਨਲ ਸਟੇਡੀਅਮ ਹੈ ਨਾ, ਅੱਗੇ ਤੱਕ ਕਾਫੀ ਲੈ ਕੇ ਜਾਵਾਂਗੇ। ਆਪਾਂ ਸਟੇਟ ਵੀ ਖਿਲਾਵਾਂਗੇ, ਨੈਸ਼ਨਲ ਵੀ ਖਿਲਾਵਾਂਗੇ, ਬਸ ਇੱਦਾਂ ਹੀ ਅੱਗੇ ਵਧਾਉਣਾ ਆਪਾਂ ਬੱਚੇ ਨੂੰ।
ਕੀ ਨਾਮ ਤੁਹਾਡਾ?
ਮੇਰਾ ਨਾਮ ਅਮਰਿੰਦਰ ਗਰੋਵਰ ਹੈ ਜੀ।
ਗਰੋਵਰ ਜੀ, ਅੱਜ ਤੁਸੀਂ ਕੰਪੀਟੀਸ਼ਨ ਲੈ ਕੇ ਆਏ ਹੋ ਆਪਣੇ ਬੱਚਿਆਂ ਨੂੰ, ਕੀ ਮਹਿਸੂਸ ਕਰ ਰਹੇ ਹੋ, ਕੀ ਲੱਗ ਰਿਹਾ?
ਸਰ, ਮੈਂ ਬਹੁਤ ਖੁਸ਼ ਹਾਂ ਜੀ ਕਿ ਮੇਰਾ ਬੇਟਾ ਪਾਰਟੀਸਪੇਟ ਕਰ ਰਿਹਾ ਹੈ। ਇੱਥੇ ਬਹੁਤ ਗਰਮਜੋਸ਼ੀ ਦਾ ਮਾਹੌਲ ਹੈ, ਬੱਚੇ ਸਾਰੇ ਬਹੁਤ ਖੁਸ਼ ਹੈ ਔਰ ਅਸੀਂ ਚਾਹਾਂਗੇ ਕਿ ਬੱਚੇ ਇਸੇ ਤਰ੍ਹਾਂ ਖੇਡਦੇ ਰਹਿਣ ਔਰ ਅੱਗੇ ਬਹੁਤ ਜ਼ਿਆਦਾ ਰਾਈਜ਼ ਕਰਨ।
ਕੀ ਨਾਮ ਤੁਹਾਡਾ?
ਮੇਰਾ ਨਾਮ ਮਨਦੀਪ ਕੌਰ ਹੈ ਜੀ।
ਮੈਮ, ਅੱਜ ਤੁਸੀਂ ਕੰਪੀਟੀਸ਼ਨ ਦੇਖਣ ਆਏ ਹੋ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਅੱਜ ਅਸੀਂ ਗੋਦੇਵਾਲਾ ਜ਼ੋਨਲ ਕੰਪੀਟੀਸ਼ਨ ਹੋ ਰਿਹਾ ਸਕੇਟਿੰਗ, ਉਹ ਦੇਖਣ ਆਏ ਸੀ। ਸਾਡੇ ਬੱਚੇ ਇਹਦੇ 'ਚ ਪਾਰਟੀਸਪੇਟ ਕਰ ਰਹੇ ਆ, ਬਟ ਸਾਨੂੰ ਇੱਥੇ ਆ ਕੇ ਇੰਨੀ ਹੈਰਾਨੀ ਹੋਈ ਕਿ ਨਾ ਤਾਂ ਇੱਥੇ ਬਿਲਕੁਲ ਕੋਈ ਪਾਣੀ ਦਾ ਪ੍ਰਬੰਧ ਆ ਕਿਸੇ ਨੂੰ ਪਾਣੀ, ਈਵਨ ਕਿ ਬੱਚੇ ਜਿਹੜੇ ਇੰਨੀ ਮਿਹਨਤ ਕਰਕੇ ਆਏ ਆ, ਉਹਨਾਂ ਨੂੰ ਕੋਈ ਪਾਣੀ ਦਾ ਪ੍ਰਬੰਧ ਨਹੀਂ, ਬਿਲਕੁਲ ਕੋਈ ਇੱਥੇ ਹਵਾ ਨਹੀਂ, ਕੋਈ ਹਵਾ ਦਾ ਪ੍ਰਬੰਧ ਨਹੀਂ। ਤਾਂ ਮੈਂ ਤਾਂ ਖਾਸ ਕਰਕੇ ਸਰਕਾਰ ਨੂੰ ਇਹ ਕਹਿਣਾ ਚਾਹੁੰਦੀ ਹਾਂ ਵੀ ਜੇ ਛੋਟੇ ਲੈਵਲ ਤੇ ਅਸੀਂ ਬੱਚਿਆਂ ਨੂੰ ਪੂਰੀ ਸੁਵਿਧਾ ਦੇਵਾਂਗੇ ਅੱਗੇ ਵਧਣ ਦੀ, ਤਾਂ ਹੀ ਅੱਗੇ ਨੈਸ਼ਨਲ, ਇੰਟਰਨੈਸ਼ਨਲ ਲੈਵਲ ਤੱਕ ਜਾ ਸਕਦੇ ਆ, ਜੇ ਉਹਨਾਂ ਨੂੰ ਬੇਸਿਕ ਫੈਸਿਲਿਟੀਜ਼ ਦਿੱਤੀਆਂ ਜਾਣ। ਜੇ ਬੱਚੇ ਇੱਥੇ ਕਾਮਯਾਬ ਨਹੀਂ ਹੋਣਗੇ, ਉਹਨਾਂ ਨੂੰ ਕੋਈ ਫੈਸਿਲਿਟੀ ਸਰਕਾਰ ਵੱਲੋਂ ਨਹੀਂ ਮਿਲਦੀ, ਤਾਂ ਉਹ ਅੱਗੇ ਜਾ ਕੇ ਕੀ ਕਰਨਗੇ? ਤਾਂ ਸਾਡੀ ਇਹੀ ਗੁਜ਼ਾਰਿਸ਼ ਹੈ ਜੀ। Thank you.
ਕੀ ਨਾਮ ਤੁਹਾਡਾ?
ਸਭ ਤੋਂ ਪਹਿਲਾਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੇਰਾ ਨਾਮ ਜਗਜੀਤ ਸਿੰਘ, ਮੈਂ ਰੇਲਵੇ 'ਚ ਮੈਂ ਫਿਜ਼ਾ ਅਕੈਡਮੀ ਦੇ ਨਾਲ ਜੁੜਿਆ ਹੋਇਆ ਵਾਂ 4 ਸਾਲ ਤੋਂ। ਜਦੋਂ ਦੇ ਅਸੀਂ ਜੁੜੇ, ਮੈਂ ਅੰਡਰ ਇਸ ਵਾਰ 11 ਖੇਡ ਰਿਹਾ ਬੱਚਾ ਮੇਰਾ 4 ਸਾਲ ਤੋਂ, ਅਤੇ ਸਾਨੂੰ ਇੰਨਾ ਕੁ ਸਿੱਖਣ ਨੂੰ ਮਿਲਿਆ ਫਿਜ਼ਾ ਅਕੈਡਮੀ ਵੱਲੋਂ, ਬਹੁਤ ਵਧੀਆ, ਕਿਉਂਕਿ ਸਾਡੇ ਬੱਚੇ ਅੱਜ ਕੱਲ੍ਹ ਜਿਹੜਾ ਦੌਰ ਚੱਲ ਰਿਹਾ, ਨਸ਼ਿਆਂ ਵੱਲ ਚੱਲ ਰਿਹਾ, ਪਰ ਜਦੋਂ ਅਸੀਂ ਇਸ ਅਕੈਡਮੀ ਨਾਲ ਜੁੜੇ ਹਾਂ, ਅਸੀਂ ਇੰਨਾ ਕਿ ਬੱਚੇ ਨੂੰ ਐਕਟੀਵੇਟ ਕੀਤਾ ਵੀ ਤੁਸੀਂ ਨਸ਼ੇ ਤੋਂ ਦੂਰ ਜਾਣਾ। ਸਾਡੇ ਨਾਲ ਇਸ ਟਾਈਮ ਘੱਟੋ ਘੱਟ ਨਹੀਂ ਤਾਂ 80 ਬੱਚੇ ਜੁੜੇ ਹੋਏ ਨੇ, 80-90 ਦੇ ਕਰੀਬ। ਅਸੀਂ ਉਹਨਾਂ ਦੀ 2 ਘੰਟੇ ਕਲਾਸ ਲੈਂਦੇ ਸ਼ਾਮ ਨੂੰ ਵੀ। ਸਾਨੂੰ ਉਹਨਾਂ ਬੱਚੇ, ਕਈ ਪੇਰੈਂਟਸ ਇਹ ਵੀ ਦੇਖਦੇ ਆ ਵੀ ਸਾਡੇ ਬੱਚਿਆਂ ਨੂੰ ਗਾਈਡ ਕਰਨ ਵਾਲੇ ਕੌਣ ਆ। ਅਸੀਂ ਕੋਈ ਕੋਚ ਨਹੀਂ, ਸਿਰਫ ਇਹ ਮੈਂ ਬੱਚਾ ਲੈ ਕੇ ਆਉਣਾ ਉੱਥੇ, ਸਾਰੇ ਬੱਚਿਆਂ ਨੂੰ ਮੈਂ ਇੰਨਾ ਗਾਈਡ ਕਰਦਾ। ਸਰ ਕਈ ਵਾਰੀ ਨਹੀਂ ਹੋਣਗੇ ਤਾਂ ਅਸੀਂ ਉਹਨਾਂ ਨੂੰ ਗਾਈਡ ਕਰਦੇ ਹਾਂ। ਮੈਂ ਤੇ ਇੱਕ ਸਤਵੀਰ ਸਰ ਹੈਗੇ ਆ, ਉਹ ਗਾਈਡ ਕਰਦੇ ਨੇ। ਪਰ ਜਦੋਂ ਦੇ ਅਸੀਂ ਇਸ ਅਕੈਡਮੀ ਨਾਲ ਜੁੜੇ ਹਾਂ, ਸਾਨੂੰ ਬਹੁਤ ਕੁਝ ਸਿੱਖਣ ਨੂੰ ਮਿਲਿਆ।
ਜਿਹੜੇ ਸਾਡੇ ਧਰਮਿੰਦਰ ਸਾਹਿਬ ਫੀਰਾ ਅਕੈਡਮੀ 'ਚ, ਉਹਨਾਂ ਦੀ ਬੇਟੀ ਨੈਸ਼ਨਲ ਖੇਡ ਚੁੱਕੀ ਆ, ਮੇਰਾ ਬੇਟਾ ਨੈਸ਼ਨਲ ਖੇਡ ਚੁੱਕਿਆ ਵਾ। ਅਸੀਂ ਇਹੀ ਦੁਆ ਕਰਦੇ ਹਾਂ ਵੀ ਜਿਹੜੇ ਬੱਚੇ ਖੇਡਦੇ ਇਹਨਾਂ ਨੂੰ ਤੰਦਰੁਸਤੀ ਬਖਸ਼ੇ ਪ੍ਰਮਾਤਮਾ, ਐਂ ਖੇਡਦੇ ਰਹਿਣ।
ਅੱਜ ਮੋਗਾ ਦੇ ਗੋਦਿਆ ਸਟੇਡੀਅਮ ਦੇ ਵਿੱਚ ਕੰਪੀਟੀਸ਼ਨ ਹੋ ਰਿਹਾ, ਤੁਸੀਂ ਕਰਵਾ ਰਹੇ ਹੋ।
ਹੂੰ ਹੂੰ
ਕੀ ਸਟੇਡੀਅਮ ਦੀ ਕੀ ਕਮੀਆਂ ਨੇ, ਜਿਹੜੇ ਬੱਚਿਆਂ ਨੂੰ ਕੋਈ ਦਿੱਕਤ ਆ ਰਹੀਆਂ ਨੇ ਜਾਂ ਸਰਕਾਰ ਤੋਂ ਤੁਸੀਂ ਕੀ ਮੰਗ ਕਰਦੇ ਹੋ?
ਸਰ, ਸਾਨੂੰ ਕਮੀ ਇੱਥੇ ਦੇਖੋ ਜੀ, ਇਸ ਟਾਈਮ ਇੱਥੇ ਨਾ ਤਾਂ ਪਾਣੀ ਦੀ ਸੁਵਿਧਾ ਹੈਗੀ, ਨਾ ਕੋਈ ਪੱਖਿਆਂ ਦੀ ਆ। ਸਫਾਈ ਵੱਲੋਂ ਤਾਂ ਕੋਈ ਇੱਥੇ ਦੇਖ ਰੇਖ ਹੈ ਨਹੀਂ ਗੀ। ਜਦੋਂ ਮੈਚ ਹੁੰਦੇ ਉਸ ਟਾਈਮ ਹੀ ਖੁੱਲ੍ਹਦਾ ਵਾ। ਅਸੀਂ ਕਹਿੰਦੇ ਸਾਨੂੰ ਹਰ ਟਾਈਮ ਸ਼ਾਮ ਨੂੰ ਉੱਥੇ ਸਟੇਡੀਅਮ ਵਿੱਚ ਰਿਹਰਸਲ ਕਰਨ ਨੂੰ ਮਿਲੇ, ਪਰ ਸਾਡੇ ਕੋਲ ਇੱਕ ਰੋਡ 'ਤੇ ਬਾਈਪਾਸ 'ਤੇ ਅਸੀਂ ਸਾਡਾ ਪੁਲ ਦੇ ਨੀਚੇ ਸੜਕ ਰਾਊਂਡ ਨੇ, ਉਹਨੂੰ ਅਸੀਂ ਬਣਾਇਆ ਹੋਇਆ ਗਰਾਊਂਡ, ਅਸੀਂ ਉੱਥੇ ਕਰਦੇ ਹਾਂ। ਬਈ ਸਾਨੂੰ ਸਾਡੇ MLA ਸਾਹਿਬ ਜਿਹੜੇ ਅਮਨਦੀਪ ਅਰੋੜਾ ਜੀ ਆ, ਉਹਨਾਂ ਨੂੰ ਮੈਂ ਬੇਨਤੀ ਕਰਦਾ ਵਾਂ, ਮਾਨ ਸਾਹਿਬ ਸਰਕਾਰ ਨੂੰ, ਪਰ ਉਹਨਾਂ ਦੇ ਕਾਰਜ ਜਿਹੜੇ ਹੈਗੇ ਬਹੁਤ ਵਧੀਆ ਵਾ, ਪਰ ਉਹਨਾਂ ਨੂੰ ਬੇਨਤੀ ਕਰਦਾ ਸਾਨੂੰ ਇੱਕ ਗਰਾਊਂਡ ਦਿੱਤੀ ਜਾਵੇ। ਸਾਡੇ ਬੱਚੇ ਹੁਣ ਅਸੀਂ ਪ੍ਰੈਕਟਿਸ ਕਰਨ ਵਾਸਤੇ ਮੋਹਾਲੀ ਜਾਂਦੇ ਹਾਂ ਕਿ ਮੋਹਾਲੀ ਸਾਡੇ ਤੋਂ ਘੰਟੇ ਘੰਟੇ ਦੇ ਹਿਸਾਬ ਨਾਲ ਪੈਸੇ ਲੈਂਦੇ ਆ। ਜਦੋਂ ਸਾਡੇ ਮੈਚ ਹੁੰਦੇ ਆ, ਸਾਨੂੰ ਬਹੁਤ ਦਿੱਕਤ ਆਉਂਦੀ ਆ। ਸਾਨੂੰ ਇੱਕ ਦਿਨ ਮੋਹਾਲੀ ਲੈ ਕੇ ਜਾਣਾ ਪੈਂਦਾ ਵਾ, ਬਹੁਤ ਔਖਾ ਹੁੰਦਾ ਸਾਨੂੰ। ਬਹੁਤ ਧੰਨਵਾਦ ਜੀ।